ਹੁਣ ਹੁਣ ਬੋਲ, ਕਾਹਤੋਂ ਮੇਰੇ ਤੋਂ ਸੌ ਰੁਪਈਆ ਵੱਧ ਪਵਾਇਆ?
ਕੋਈ ਦਿੱਕਤ ਨਹੀਂ। ਕਿਹੜਾ ਸੌ ਵੱਧ ਲਿਆ ਸਰ?
ਤਾਂ ਆਹ ਵਾਪਸ ਕਿੱਦਾਂ, ਕਾਹਤੋਂ ਕੀਤਾ?
ਕਿਹੜਾ ਸੌ ਵੱਧ ਲਿਆ? ਤੁਹਾਨੂੰ ਵਾਪਸ ਕੀਤਾ ਨਾ ਸਰ, ਮੈਂ ਆਪਦੇ ਕੋਲ ਰੱਖਿਆ ਤਾਂ ਨਹੀਂ, ਮੈਂ ਆਪਦੇ ਕੋਲੇ ਰੱਖਿਆ ਤਾਂ ਨਹੀਂ ਸਰ, ਮੈਂ ਆਪਦੇ ਕੋਲੇ ਰੱਖਿਆ ਤਾਂ ਨਹੀਂ ਸਰ, ਮੈਂ ਤੁਹਾਨੂੰ ਵਾਪਸ ਕੀਤਾ ਨਾ ਜੀ।
ਉਹ ਔਨਲਾਈਨ ਤੂੰ ਪੰਜ ਨੜਿੰਨਵੇਂ ਕਿਉਂ ਪਵਾਏ? ਤੇ ਚਾਰ ਸੌ ਅਠਾਨਵੇਂ ਬਿੱਲ ਬਣਦਾ, ਪੰਜ ਸੌ ਅਠਾਨਵੇਂ ਕਿਉਂ ਪਿਆ? ਨਹੀਂ, ਪਹਿਲੋਂ ਪਵਾਏ ਕਿਉਂ?
ਜੇ ਬੰਦੇ ਤੋਂ ਤੁਹਾਡੇ ਤੋਂ ਕਦੇ ਗਲਤੀ ਨਹੀਂ ਹੋਈ, ਹਰ ਬੰਦੇ ਤੋਂ ਗਲਤੀ ਹੋ ਜਾਂਦੀ, ਤੁਹਾਡੇ ਤੋਂ ਕਦੇ ਗਲਤੀ ਨਹੀਂ ਹੋਈ।
ਹੁਣ ਤਾਂ ਮੈਂ ਬਿੱਲ ਲਿਆ ਤੇ ਤੇ ਨਹੀਂ, ਤੈਨੂੰ ਮੈਂ ਉਸੇ ਟਾਈਮ ਕਿਹਾ ਮੈਨੂੰ ਬਿੱਲ ਦੇ, ਤੂੰ ਕਿਹਾ ਮੈਂ ਬਿੱਲ ਤੈਨੂੰ ਟੇਬਲ ਤੇ ਦੇਣਾ।
ਸਾਹਿਬ ਤੁਹਾਨੂੰ ਬਿੱਲ ਨਹੀਂ ਦਿੱਤਾ, ਤੁਹਾਨੂੰ ਬਿੱਲ ਨਹੀਂ, ਤੁਹਾਡੇ ਹੱਥ 'ਚ ਬਿੱਲ ਹੈ ਨਹੀਂਗਾ।
ਨਾ ਤੂੰ ਨਹੀਂ, ਇਹ ਹੁਣ ਦਿੱਤਾ, ਤੂੰ ਟੇਬਲ ਤੇ ਨਹੀਂ ਮੈਨੂੰ ਬਿੱਲ ਦਿੱਤਾ ਜਦੋਂ ਆਣ ਕੇ ਮੈਂ ਤੇਰੇ ਤੋਂ ਖੜ ਖੜ ਗਿਆ।
ਓ ਯਾਰ ਸਰ, ਆ ਵੇ ਹੱਥ ਜੋੜੇ, ਸਾਡੇ ਸਟੋਰ 'ਚ ਰੌਲਾ ਨਾ ਪਾਓ।
ਨਹੀਂ, ਤੇਰੇ ਸਟੋਰ 'ਤੇ ਨਹੀਂ, ਤੂੰ ਠੱਗੀਆਂ ਮਾਰੇ ਤੇ ਮੈਂ ਰੌਲਾ ਨਾ ਪਾਵਾਂ?
ਤੁਸੀਂ ਪਾਓ ਸਰ, ਪਾਓ ਸਰ, ਪਾਓ, ਜਿੰਨਾ ਮਰਜ਼ੀ ਪਾਓ, ਆ ਵੀ ਪਾਓ, ਸਾਰਾ ਕੁਝ ਕਰੋ।
ਆਹੋ, ਫਿਰ ਫੇਰ ਫੇਰ ਦੱਸ ਤੂੰ ਚੋਰੀ ਕਿਉਂ ਕਰਦਾ ਇੱਥੇ ਡੋਮੀਨੋਜ਼ 'ਚ ਆਣ ਕੇ?
ਕਿਹੜੀ ਚੋਰੀ ਕੀਤੀ? ਮੈਂ ਲੱਖ ਰੁਪਇਆ ਚੱਕ ਕੇ ਲੈ ਗਿਆ?
ਨਹੀਂ, ਸੌ ਰੁਪਈਆ, ਸੌ ਸੌ ਤੇਰੇ ਵਰਗਾ ਰੋਜ਼ ਕਰਾਵੇ, ਦੋ ਹਜ਼ਾਰ ਰੁਪਈਆ ਦਿਹਾੜੀ ਪਾ ਕੇ ਲੈ ਜੂ, ਕੋਈ ਕਸਟਮਰ ਦੇਖੇ ਨਾ।
ਕਮਾਲ ਕਰਦੇ ਆ ਯਾਰ ਭਾਜੀ ਯਾਰ, ਮੈਂ ਤੈਨੂੰ ਸੌ ਰੁਪਇਆ ਦੇਤਾ, ਤੈਨੂੰ ਹੋਰ ਵੱਡੀ ਗੱਲ ਨਹੀਂ ਹੈਗੀ। ਹੱਦ ਹੋ ਗਈ ਯਾਰ, ਕਿਹੜਾ ਕਸਟਮਰ ਨਾ ਦੇਖੇ।
ਤੂੰ ਹੱਦ ਕੀ ਹੋ ਗਈ? ਹੱਦ ਹੀ ਹੋ ਗਈ ਯਾਰ, ਤੂੰ ਹੱਦ ਕਰਦੀ।
ਮੈਂ ਕਿਹਾ ਪੂਰੀ ਹੱਦ ਹੋ ਗਈ ਭਾਜੀ, ਪੂਰੀ ਹੱਦ ਹੋ ਗਈ, ਪੂਰੀ ਹੱਦ ਹੋ ਗਈ।
ਹਾਂ ਹਾਂ, ਹੱਦ ਹੋ ਗਈ। ਤੂੰ ਪੰਜ ਸੌ ਅਠਾਨਵੇਂ ਕਿਉਂ ਪਵਾਏ ਮੇਰੇ ਤੋਂ? ਪਹਿਲੀ ਗੱਲ, ਤੂੰ ਆਪਦੀ ਡੋਮੀਨੋਜ਼ ਦੇ ਅਕਾਊਂਟ 'ਚ ਪਾ, ਤੂੰ ਆਪਦੇ ਪਰਸਨਲ ਮੋਬਾਈਲ 'ਚੋਂ ਮੇਰੇ ਤੋਂ ਪੈਸੇ ਪਵਾਉਣ ਦਿਆ।
ਸਾਡੇ ਪਰਸਨਲ ਅਕਾਊਂਟ ਦੇ ਵਿੱਚ ਹੀ ਪੈਸੇ ਪੈਂਦੇ ਪਏ ਆ ਸਵੇਰ ਦੇ, ਇਕੱਲੇ ਤੁਹਾਡੇ ਨਹੀਂ ਪਏ, ਸਾਰਿਆਂ ਦੇ ਪੈਂਦੇ ਪਏ ਆ, ਹਰ ਇੱਕ ਬੰਦੇ ਦੇ ਪੈਂਦੇ ਪਏ ਆ, ਸਿਰਫ ਤੁਹਾਡੇ ਨਹੀਂ ਪੈਂਦੇ ਪਏ।
ਤੂੰ ਆਪਦੇ ਪਰਸਨਲ 'ਚ ਕਿਉਂ ਪਵਾਏ? ਨਹੀਂ ਤਾਂ ਫੇਰ ਏਦਾਂ ਵੱਧ ਨਾ ਪਵਾ ਨਾ। ਆ ਹੁਣ ਮੈਨੂੰ ਵਾਪਸ ਕਿਉਂ ਕੀਤਾ?
ਮੈਂ ਤੁਹਾਨੂੰ ਕਿਹਾ ਜੇ ਗਲਤੀ ਨਾਲ ਵੱਧ ਪੈ ਗਏ ਤੇ ਮੈਂ ਤੁਹਾਨੂੰ ਮੋੜੇ ਨਹੀਂ, ਮੈਂ ਤੈਨੂੰ ਪੈਸੇ ਨਹੀਂ ਮੋੜੇ ਤੇ ਮੈਂ ਤੁਹਾਨੂੰ ਬਿੱਲ ਦਿੱਤਾ ਨਹੀਂ।
ਤੈਨੂੰ ਤੈਨੂੰ ਜਦੋਂ ਮੈਂ ਮੈਂ ਜਦੋਂ ਮੈਂ ਤੈਨੂੰ ਬਿੱਲ ਮੰਗਦਾ, ਤੂੰ ਤੂੰ ਕਰ ਮੈਂ ਨਹੀਂ ਦਿੱਤਾ, ਨਹੀਂ ਦਿੱਤਾ, ਨਹੀਂ ਨਹੀਂ ਦਿੱਤਾ।
ਤੁਹਾਨੂੰ ਮੈਂ ਕਿਹਾ ਜਾਣ ਲੱਗੇ ਬਿੱਲ ਲੈ ਜਾਓ, ਮੈਂ ਤੈਨੂੰ ਬਿੱਲ ਨਹੀਂ ਦਿੱਤਾ। ਹੁਣ ਫਿਰ ਕੀ ਹੋ ਜਾਊਗਾ?
ਆ
ਏਦਾਂ ਕੀ ਹੋ ਜਾਊਗਾ? ਪੈਸੇ ਮੁੜ ਗਏ, ਹੁਣ ਕੀ ਹੋ ਜਾਊਗਾ?
ਕਿਉਂ ਹੋ ਜਾਊਗਾ? ਮੈਂ ਜੋ ਕਰਾਂਗੇ ਕਰਾਂਗੇ।
ਕਰੋ ਫਿਰ, ਕਰੋ ਫਿਰ, ਕਰੋ।
ਆਹੋ, ਠੱਗੀਆਂ ਥੋੜ੍ਹਾ ਵੱਜਣ ਦੇਣੀਆਂ।
ਮੈਂ ਕਿਹਾ ਜੀ ਕਰੋ, ਕਰੋ।
ਫੇਰ ਕਰ ਲੈਂਦੇ ਆ, ਕਰਦੇ ਆ। ਇਹੋ ਐਟੀਟਿਊਡ ਤੇਰਾ ਦਿਖਾਉਂਦੇ ਆ, ਇਹੋ ਐਟੀਟਿਊਡ ਤੇਰਾ ਦਿਖਾਉਣਾ।
ਮੈਂ ਕਿਹਾ ਜੀ ਜਿਹਨੂੰ ਮਰਜ਼ੀ ਦਿਖਾਓ, ਜਿਹਨੂੰ ਮਰਜ਼ੀ ਦਿਖਾਓ ਸਰ, ਜਿਹਨੂੰ ਮਰਜ਼ੀ ਦਿਖਾਓ।
ਹਾਂ, ਐਦਾਂ ਚੋਰੀਆਂ ਨਹੀਂ ਚੱਲਦੀਆਂ, ਚੋਰੀਆਂ ਨਹੀਂ ਚੱਲਦੀਆਂ।
ਮੈਂ ਕਿਹਾ ਜੀ ਜਿਹਨੂੰ ਮਰਜ਼ੀ ਦਿਖਾਓ, ਜਿਹਨੂੰ ਮਰਜ਼ੀ ਦਿਖਾਓ, ਜਿਹਨੂੰ ਮਰਜ਼ੀ ਦਿਖਾਓ।
ਮੈਂ ਤੈਨੂੰ ਇੱਥੇ ਕਿਹਾ ਬਿੱਲ ਦੇ, ਜਦੋਂ ਮੈਂ ਜਦੋਂ ਜਦ ਜਦੋਂ ਮੈਂ ਜਦੋਂ ਮੈਂ ਕਾਊਂਟਰ ਕਾਊਂਟਰ ਛੱਡਣ ਤੋਂ ਪਹਿਲਾਂ ਕਹਿਤਾ।
ਇੱਕੋ ਗੱਲ ਨੂੰ ਸੌ ਵਾਰੀ ਕਰਕੇ ਵੀ ਗੱਲ ਉਹੀ ਰਹਿਣੀ ਹੈ, ਬਦਲਣ ਲੱਗੀ। ਸੌ ਵਾਰੀ ਇੱਕੋ ਗੱਲ ਕਰਕੇ ਗੱਲ ਨਹੀਂ ਬਦਲ ਜਾਂਦੀ, ਗੱਲ ਤਾਂ ਉਹੀ ਰਹਿਣੀ ਆ ਨਾ।
ਹਾਂ, ਗੱਲ ਤੇ ਇਹੋ ਹੀ ਰਹਿਣੀ, ਤੂੰ ਚੋਰੀ ਕੀਤੀ, ਆਹ ਸੌ ਰੁਪਈਆ ਦੁਬਾਰਾ ਦਿੱਤਾ।
ਚਾਹੇ ਮੈਂ ਚੋਰੀ ਕੀਤੀ ਜੀ, ਮੈਂ ਚੋਰ ਹਾਂ, ਚੱਲੀ ਥਾਣੇ।
ਹਾਂ ਹਾਂ, ਚੱਲ ਆ ਚੱਲੀਏ, ਚੱਲ ਆ ਚੱਲੀਏ।
ਮੈਂ ਚੋਰੀ ਕੀਤੀ, ਚਲੋ ਬੁਲਾਓ, ਕਰੋ ਕੰਪਲੀਟ, ਬੁਲਾਓ, ਕਰੋ ਫਿਰ।
ਹਾਂ, ਕਰ ਦਿੰਦਾ, ਕਰ ਦਿੰਦਾ, ਤੇਰਾ ਭੁਲੇਖਾ ਕੱਢ ਕੇ ਛੱਡੂ ਮੈਂ ਫਿਰ।
ਮੈਂ ਕਿਹਾ ਕੱਢ ਲਿਓ, ਕੋਈ ਦਿੱਕਤ ਨਹੀਂ।
ਹਾਂ, ਤੇਰਾ ਮੈਂ ਭੁਲੇਖਾ ਕੱਢ ਕੇ ਛੱਡੂ।
ਮੈਂ ਕਿਹਾ ਸਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਿਆਰ ਨਾਲ ਸੌਰੀ ਕਹਿ ਰਿਹਾ, ਤੁਹਾਨੂੰ ਉਹ ਨਹੀਂ ਸਮਝ ਆ ਰਹੀ, ਤੁਸੀਂ ਹੋਰ ਹਿਸਾਬ ਨਾਲ ਚੱਲਣਾ ਜਿਵੇਂ ਮਰਜ਼ੀ।
ਤੇਰਾ ਐਟੀਟਿਊਡ ਜਿਹੜਾ ਇਹ ਇਹਨੂੰ ਧੌਣ ਚ ਵਾੜ ਕੇ ਤੇ ਨਹੀਂ।
ਤੁਸੀਂ ਮੈਨੂੰ ਚੋਰ ਕਹਿੰਦੇ, ਮੈਂ ਚੋਰ ਦਾ ਮੁੰਡਾ,
ਸੌਰੀ ਸੌਰੀ। ਹਾਂ, ਕੀ ਪਤਾ ਮੈਨੂੰ, ਕੀ ਪਤਾ ਮੈਂ
ਤੇ ਫਿਰ ਤੂੰ ਕਿਸੇ ਨੂੰ ਚੋਰ ਕਿਵੇਂ ਕਹਿ ਸਕਦਾ?
ਤੂੰ ਮੇਰੇ ਨਾਲ ਕੀਤੀ ਤੇ ਮੈਂ ਗਿਆ।
ਕਿਹੜੀ ਚੋਰੀ ਕੀਤੀ ਤੇਰੇ ਨਾਲ?
ਆਹ ਸੌ ਰੁਪਈਆ ਮੇਰੇ ਤੋਂ ਵੱਧ ਪਵਾਇਆ, ਸੌ ਰੁਪਈਆ ਵੱਧ ਪਵਾਇਆ, ਸੌ ਰੁਪਈਆ ਵੱਧ ਪਵਾਇਆ।
ਤੇਰੇ ਪੈਸੇ ਹੱਥ ਤੇਰੇ ਹੱਥ ਨਹੀਂ, ਤੇਰੇ ਪੈਸੇ ਤੇਰੇ ਹੱਥ 'ਚ ਨਹੀਂ, ਤੈਨੂੰ ਬਿੱਲ ਨਹੀਂ ਦਿੱਤਾ।
ਨਾ, ਬਾਅਦ ਚ ਦਿੱਤਾ, ਜਦੋਂ ਤੀਜੀ ਵਾਰੀ ਆਣ ਕੇ ਤੇਰੇ ਤੋਂ ਮੰਗਿਆ, ਤੂੰ ਤਾਂ ਦਿੰਦਾ ਹੀ ਨਹੀਂ ਸੀ।
ਤੁਸੀਂ ਬਿੱਲ ਮੰਗਿਆ ਮੈਨੂੰ, ਮੈਂ ਤੁਹਾਨੂੰ ਬਿੱਲ ਦਿੱਤਾ। ਮੈਂ ਇਹ ਨਹੀਂ ਕਿਹਾ ਬਿੱਲ ਨਹੀਂ ਨਿਕਲ ਸਕਦਾ।
ਨਹੀਂ ਦਿੱਤਾ, ਨਹੀਂ ਦਿੱਤਾ।
ਚੋਰ ਨਾ ਕਿਹੋ ਕਿਸੇ ਨੂੰ।
ਤੂੰ ਹੈਗਾ?
ਮੈਂ ਹੈਗਾ ਚੋਰ, ਫਿਰ ਫਿਰ ਮੈਂ ਹੈਗਾ ਚੋਰ, ਫਿਰ ਪਾ ਕਿੱਥੇ ਪਾਉਣਾ?
ਹਾਂ, ਉਹ ਫੇਰ ਮੰਨ ਗਿਆ, ਮੰਨ ਗਿਆ। ਇਹੋ ਮਨਾਉਣਾ ਯਾਰ। ਬ੍ਰਦਰ ਮੇਰੇ, ਮੇਰੀ ਗੱਲ ਸੁਣ, ਮੈਂ ਇੱਥੇ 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 ਆ ਨਾ, ਆ ਇੱਥੇ ਇੱਥੇ ਮੈਂ ਆ ਨਾ, ਮੈਂ ਇਹਨੂੰ ਕਿਹਾ, ਮੈਂ ਪੈਸੇ ਦਿੱਤੇ, ਮੈਂ ਇਹਨੂੰ ਪਾਉਣ ਲੱਗੇ ਨੂੰ ਕਿਹਾ, ਮੈਂ ਕਿਹਾ ਆਪਦੇ ਪਰਸਨਲ ਮੋਬਾਈਲ 'ਚ ਨਾ ਪਾ।
ਨਹੀਂ, ਇੱਕ ਮਿੰਟ, ਉਹਦੇ ਹੱਥ ਤੁਹਾਡਾ ਬਿੱਲ ਆ।
ਮੈਂ ਇੱਥੇ ਕਿਹਾ, ਮੈਂ ਕਿਹਾ ਮੈਨੂੰ ਬਿੱਲ ਦੇ। ਬਿੱਲ ਨਹੀਂ ਇਹਨੇ ਮੈਨੂੰ ਦਿੱਤਾ। ਮੈਨੂੰ ਕਹਿੰਦਾ ਤੈਨੂੰ ਮੈਂ ਟੇਬਲ ਤੇ ਦੇਣਾ, ਡਾਈਨਿੰਗ ਡਾਈਨਿੰਗ ਟਾਈਮ ਤੇ
ਤੇਰੇ ਹੱਥ 'ਚ ਤੇਰਾ ਬਿੱਲ ਆ, ਚੋਰ ਉਹਨੂੰ ਕਹਿੰਦੇ ਹੁੰਦੇ ਜਿਹੜਾ ਲੈ ਕੇ ਇੱਥੋਂ ਭੱਜ ਜਾਵੇ।
ਬਿੱਲ ਦੇ ਦੂਗੇ ਸਰ, ਬਿੱਲ ਦੇ ਦੂਗੇ,
ਇੱਥੇ ਹੀ ਖੜਾ ਮੈਂ ਉਸਦਾ।
ਡਾਈ ਡਾਈਨਿੰਗ ਤੂੰ ਭੱਜ ਸਕਦਾ ਹੀ ਨਹੀਂ। ਡਾਈਨਿੰਗ
ਉਹ ਮੈਂ ਬਹੁਤ ਜਗ੍ਹਾ ਭੱਜ ਗਿਆ, ਤੈਨੂੰ ਕੀ ਪਤਾ?
ਚਲੋ ਛੱਡੋ ਸਰ, ਛੱਡੋ, ਕੋਈ ਗੱਲ ਨਹੀਂ।
ਮੈਂ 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 ਜਾਣਦਾ ਤੈਨੂੰ।
ਪੰਜਾਹ ਸੌ ਰੁਪਏ ਪਿੱਛੇ
ਮੈਂ ਮੈਨੂੰ ਕਹਿੰਦਾ ਮੈਂ ਡਾਈਨਿੰਗ ਤੇ ਦੇਣਾ। ਮੈਂ ਮੈਂ ਪਤਾ ਕੀਤਾ, ਮੈਂ ਕਿਹਾ ਕਿੰਨੇ ਪੈਸੇ ਆ ਨਾ, ਤੇ ਇਹਨਾਂ ਨੇ ਜਦੋਂ ਕਸਟਮਰ ਕੇਅਰ 'ਚ ਫੋਨ ਕਰਕੇ ਇਹਨੇ ਮੈਨੂੰ ਉੱਥੇ ਨਹੀਂ ਦਿੱਤਾ।
ਯਾਰ ਪਹਿਲਾਂ ਇਹੀ ਗੱਲ ਕਹੀ, ਮੈਂ ਇਹੀ ਕਰੂੰਗਾ ਤੈਨੂੰ, ਹੁਣ
ਜਾਣ ਲੱਗੇ ਫੇਰ ਮੈਂ ਬਿੱਲ ਮੰਗਿਆ, ਮੈਂ
ਦੇ ਦੇ ਦੂਗੇ ਬਿੱਲ, ਦੋ
ਤੇ ਉਸ ਤੋਂ ਬਾਅਦ ਕਿਹੜਾ ਤੂੰ ਨਹੀਂ ਦਿੱਤਾ?
ਦੇ ਦਿੱਤਾ। ਜਦੋਂ ਬਿੱਲ ਦਿੱਤਾ, ਉਹਦੇ 'ਚੋਂ ਸੌ ਰੁਪਈਆ ਵੱਧ ਪਵਾਇਆ ਹੋਇਆ।
ਤੁਹਾਨੂੰ ਪੈਸੇ ਮਿਲ ਗਏ ਨਾ ਜੀ, ਤੁਹਾਨੂੰ ਪੈਸੇ ਮਿਲ ਗਏ ਨਾ ਜੀ, ਬਸ ਠੀਕ ਹੈ।
ਫੇ ਫੇ ਇਹ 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 ਗਲਤੀ ਨਹੀਂ। ਹਾਂ, ਮਿਲਦੀ ਹਲਕ ਚ ਲੈ ਪਾ ਕੇ।
ਹਲਕੇ ਚ ਪਾ ਕੇ ਲਏ ਆ, ਇਹ ਵੀ ਫਿਰ ਤੁਹਾਡਾ ਭੁਲੇਖਾ ਜੀ।
ਹਾਂ ਆ ਆ ਦੇ
ਇੰਨੇ ਭਲੇ ਮਾਨਸੀ ਨਾ ਮਾਫੀ ਸੌਰੀ ਕਹਿ ਕੇ ਪੈਸੇ ਮਿਲਦੇ, ਉਹ ਹਲਕੇ ਚੋਂ ਕੱਢ ਕੇ ਲਏ ਤੁਸੀਂ।
ਲੈ ਤੂੰ ਰੱਖ ਲੈ, ਤੂੰ ਤੂੰ ਰੱਖ ਲੈ, ਤੂੰ ਰੱਖ ਲੈ।
ਮੈਂ ਰੱਖ ਕੇ ਰਾਜਾ ਬਣ ਜਾਣਾ ਸੌ ਰੁਪਏ ਨਾਲ, ਮੈਂ ਕੋਠੀ ਕੋਠੀ ਬਣ ਜਾਣੀ।
ਬਾਣੀ ਬਣਦਾ ਹੀ ਸੀ, ਬਣਦਾ ਹੀ ਉਹ ਪਤਾ ਆ।
ਦੋ ਇੱਟਾਂ ਨਹੀਂ ਹੁੰਦੀਆਂ ਸੌ ਰੁਪਏ ਦੀਆਂ, ਗੱਲਾਂ ਕਰਦਾ ਸੌ ਰੁਪਏ ਦੀਆਂ।
ਇੱਥੇ ਇੱਥੇ ਪਤਾ ਨਹੀਂ ਮੇਰੇ ਵਰਗੇ ਕਿੰਨਿਆਂ ਨੂੰ ਜ- ਕਿੰਨੇ ਜਾਂਦੇ ਹੋਣਗੇ।
ਉਹ ਭਾਜੀ ਬੜਿਆਂ ਨੂੰ ਕਰਦਾ, ਬੜਿਆਂ ਨੂੰ ਉੱਥੇ ਬਹਿ ਜਾਓ, ਸਾਰੀ ਅੜੀ ਲੋਕਾਂ ਦੱਸਿਓ ਠੱਗ ਖੜਾ ਉੱਧਰ ਕੋਈ।
ਹਾਂ ਹਾਂ, ਦੱਸਾਂਗੇ, ਪੂਰੇ ਦੱਸਾਂਗੇ।
ਠੀਕ ਹੈ ਜੀ, ਉਹ ਵੀ ਕਰੋ, ਕੋਈ ਦਿੱਕਤ ਹੀ ਹੈ ਨਹੀਂ, ਕੋਈ ਦਿੱਕਤ ਹੀ ਹੈ ਨਹੀਂ।
ਓਕੇ okay okay, thank you.
ਹੋਰ ਬਣਾਓ।
ਹਾਂ, ਬਸ ਬਣ ਗਈ ਜਿੰਨੀ ਚਾਹੀਦੀ ਸੀ ਮੈਨੂੰ।
ਮੈਂ ਕਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਅੱਜ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਮੇਰੇ ਨਾਲ ਅੱਜ ਰਮਣੀਕ ਚੌਂਕ ਵਿੱਚ ਇੱਕ ਡੀ ਡੋਮੀਨੋਜ਼ Pizza ਜਿੱਥੇ ਮੇਰੇ ਨਾਲ ਵਾਪਰੀ ਆ। ਉੱਥੇ ਮੈਂ ਅੱਜ ਆਫਟਰਨੂਨ 'ਚ ਗਿਆ ਅਤੇ ਮੈਂ ਉਹਨਾਂ ਨੂੰ ਇੱਕ ਔਡਰ ਕੀਤਾ। ਮੈਂ ਔਡਰ ਮੈਨੂੰ ਔਡਰ ਦਾ ਪ੍ਰਾਈਜ਼ ਮੈਨੂੰ ਪਹਿਲੋਂ ਪਤਾ ਸੀਗਾ ਕਿ ਫੋਰ ਨਾਈਨਟੀ ਏਟ ਦਾ, ਪਰ ਉੱਥੇ ਜਿਹੜਾ ਰਿਸੈਪਸ਼ਨ 'ਤੇ ਮੁੰਡਾ ਸੀਗਾ, ਉਹਨੇ ਮੈਨੂੰ ਫਾਈਵ ਨਾਈਨਟੀ ਏਟ ਕਿਹਾ ਕਰ ਦੇ, ਟ੍ਰਾਂਸਫਰ ਕਰ ਦਿਉ। ਅਤੇ ਮੈਂ ਫਾਈਵ ਨਾਈਨਟੀ ਏਟ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਫੋਰ ਨਾਈਨਟੀ ਏਟ ਦਾ ਯਾਰ, ਕਹਿੰਦਾ ਨਹੀਂ, ਫ ਫਾਈਵ ਨਾਈਨਟੀ ਏਟ ਦਾ ਕਰ ਦਿਉ ਤੁਸੀਂ। ਅਤੇ ਮੈਂ ਉਹਨੂੰ ਕਿਹਾ ਵੀ ਮੈਂ ਕੰਪਨੀ ਦੇ ਯੂ ਪੀ ਆਈ 'ਚ ਕਰ ਦਿੰਦਾ ਹੈ ਨਾ, ਅਕਾਊਂਟ 'ਚ ਯੂ ਪੀ ਆਈ ਕਰ ਦਿੰਦਾ। ਅਤੇ ਉਹਨੇ ਮੈਨੂੰ ਅੱਗਿਓਂ ਕਿਹਾ, ਕਹਿੰਦਾ ਨਹੀਂ ਤੁਸੀਂ ਭਾਅ ਜੀ ਪਤਾ ਨਹੀਂ ਉਹਦਾ ਪਰਸਨਲ ਸੀ ਜਾਂ ਕਿਸੇ ਹੋਰ ਦਾ ਸੀ, I don't know. ਅਤੇ ਉਹਨੇ ਕਿਸੇ ਹੋਰ ਅਕਾਊਂਟ 'ਚ ਕਰਾਏ ਮੇਰੇ ਤੋਂ ਫਾਈਵ ਨਾਈਨਟੀ ਏਟ ਹੈ ਨਾ। ਅਤੇ ਮੈਂ ਕਿਹਾ ਵੀ ਮੈਂ ਕਰ ਦਿੰਦਾ ਹੈ ਨਾ। ਅਤੇ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਫਾਈਵ ਨਾਈਨਟੀ ਏਟ, ਉਹ ਕਹਿੰਦਾ ਹਾਂ ਫਾਈਵ ਨਾਈਨਟੀ ਏਟ, ਪਰ ਮੈਨੂੰ ਮੈਂ ਕਨਫਰਮ ਸੀਗਾ ਵੀ ਫੋਰ ਨਾਈਨਟੀ ਏਟ ਆ। ਮੈਂ ਫਾਈਵ ਨਾਈਨਟੀ ਏਟ ਕਰਕੇ ਮੈਂ ਉਹਨੂੰ ਦੱਸਿਆ ਵੀ ਮੈਂ ਫਾਈਵ ਨਾਈਨਟੀ ਏਟ ਕਰ ਦਿੱਤੇ ਆ, ਪਰ ਭਾਅ ਜੀ ਤੁਸੀਂ ਮੈਨੂੰ ਬਿੱਲ ਦੇ ਦਿਓ। ਉਹ ਮੈਨੂੰ ਕਹਿੰਦਾ ਵੀ ਬਿੱਲ ਮੈਂ ਤੁਹਾਨੂੰ ਹੈ ਨਾ ਤੁਹਾਡੇ ਟੇਬਲ 'ਤੇ ਦੇ ਦਿੰਦਾ ਔਡਰ ਦੇ ਨਾਲ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਉੱਥੇ ਦੇ ਦਿਓ। ਹੋ ਸਕਦਾ ਵੀ ਮੈਨੂੰ ਮੈਂ ਹੀ ਡਬਲ ਮਾਈਂਡਡ ਹੋਵਾਂ ਜਾਂ ਕੁਛ ਹੈ ਨਾ, ਮੈਂ ਇੱਕ ਵਾਰੀ ਪ੍ਰਾਈਸ ਵੱਧ ਗਏ ਹੋਣ ਜਾਂ ਕੁਛ ਆ। ਅਤੇ ਮੈਂ ਉਹਨਾਂ ਨੂੰ ਇਹੋ ਗੱਲ ਕਹੀ ਅਤੇ ਕਹਿੰਦੇ ਉਹਨਾਂ ਨੇ ਮੈਨੂੰ ਔ ਜਦੋਂ ਔਡਰ ਦੇਣ ਆਏ ਟੇਬਲ 'ਤੇ ਤਾਂ ਬਿੱਲ ਉਦੋਂ ਵੀ ਨਹੀਂ ਦਿੱਤਾ ਮੈਨੂੰ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਬਿੱਲ ਦੇ ਦਿਓ, ਅਤੇ ਉਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ, ਉਹ ਚਲੇ ਗਏ। ਜਦੋਂ ਮੈਂ ਆਪਣਾ ਔਡਰ ਫਿਨਿਸ਼ ਕੀਤਾ, ਉਸ ਤੋਂ ਬਾਅਦ ਵਿੱਚ ਮੈਂ ਫਿਰ ਕਾਊਂਟਰ 'ਤੇ ਗਿਆ ਅਤੇ ਹੈ ਨਾ ਮੈਂ ਬਿੱਲ ਮੰਗਿਆ, ਤਾਂ ਪਹਿਲੋਂ ਉਹਨੇ ਮੇਰੀ ਗੱਲ ਸੁਣੀ ਨਹੀਂ। ਫਿਰ ਮੈਂ ਉਹਨੂੰ ਦੁਬਾਰਾ ਕਿਹਾ ਵੀ ਦਿਓ ਹੈ ਨਾ ਭਾਅ ਜੀ ਬਿੱਲ ਦੇ ਦਿਓ ਦੁਬਾਰਾ ਹੈ ਨਾ। ਅਤੇ ਉਹਨੇ ਬਿੱਲ ਜਦੋਂ ਮੈਨੂੰ ਦਿੱਤਾ ਤਾਂ ਬਿੱਲ ਫੋਰ ਨਾਈਨਟੀ ਏਟ ਦਾ ਹੀ। ਉਸ ਤੋਂ ਪਹਿਲਾਂ ਮੈਂ ਕੰਪਨੀ ਦੇ ਕਸਟਮਰ ਕੇਅਰ 'ਚ ਕਾਲ ਲਾ ਕੇ ਔਡਰ ਕਨਫਰਮ ਕਰ ਚੁੱਕਾ ਸੀ ਕਿੰਨੇ ਦਾ ਹੈ ਨਾ। ਅਤੇ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਬ੍ਰਦਰ ਵੀ ਮੇਰੇ ਤੋਂ ਫਾਈਵ ਨਾਈਨਟੀ ਏਟ ਕਿਉਂ ਪਵਾਏ? ਮੈਂ ਤੈਨੂੰ ਉਦੋਂ ਵੀ ਕਿਹਾ ਵੀ four nine five ninety eight ਨਹੀਂ ਗੇ, ਅਤੇ ਤੂੰ ਮੇਰੇ ਤੋਂ ਕਿਉਂ ਪਵਾਏ ਹੈ ਨਾ ਫਾਈਵ ਨਾਈਨਟੀ ਏਟ? ਅਤੇ ਇੰਨੀ ਗੱਲ 'ਤੇ ਉਹ ਮੇਰੇ ਨਾਲ ਬਹਿਸ ਬਸਾਈਆ ਕਰਨ ਲੱਗ ਪਿਆ ਹੈ ਨਾ। ਅਤੇ ਮੈਂ ਕਿਹਾ ਵੀ ਇਹਦੇ 'ਚ ਬਹਿਸ ਬਸਾਈਆ ਵਾਲਾ, ਕਹਿੰਦਾ ਮੈਂ ਵਾਪਸ ਕਰ ਦਿੰਦਾ। ਉਹਨੇ ਮੈਨੂੰ ਸੌ ਰੁਪਈਆ ਵਾਪਸ ਕਰ ਦਿੱਤਾ। ਮੈਂ ਕਿਹਾ ਗੱਲ ਸੌ ਰੁਪਈਆ ਵਾਪਸ ਕਰਨ ਦੇ ਨਾਲ ਨਹੀਂ, ਇੱਥੇ ਬੜੇ ਫੇਥ ਦੇ ਨਾਲ ਹਰੇਕ ਕਸਟਮਰ ਆਉਂਦਾ, ਵੱਡੇ ਬ੍ਰੈਂਡ ਆ, ਵੀ ਬਿਨਾਂ ਪੁੱਛੇ ਹੀ ਕੋਈ ਹੈ ਨਾ ਕਰ ਦਿੰਦਾ, ਪੇਮੈਂਟ ਕਰ ਦਿੰਦੇ ਆ ਵੀ ਜਿੰਨੀ ਬੋਲਦੇ ਆ, ਹੈ ਨਾ। ਜ਼ਿਆਦਾਤਰ ਕਸਟਮਰ ਮੇਰੇ ਵਰਗੇ ਕਈ ਬੰਦੇ ਫਿਰ ਮੈਂ ਚਲੋ ਮੈਂ ਤਾਂ ਰੀਚੈਕ ਕਰ ਲਿਆ, ਕਈ ਬੰਦੇ ਨਹੀਂ ਰੀਚੈਕ ਕਰਦੇ, ਹੈ ਨਾ। ਅਤੇ ਹੋ ਸਕਦਾ ਕੰਪਨੀ ਇਹਦੇ ਓਨਰ ਨੂੰ ਵੀ ਨਾ ਇਸ ਬਾਰੇ ਪਤਾ ਹੋਵੇ ਅਤੇ ਕੰਪਨੀ ਨੂੰ ਵੀ ਨਾ ਪਤਾ ਹੋਵੇ, ਹੈ ਨਾ। ਪਰ ਜਿਹੜੇ ਥੱਲੇ ਵਾਲੇ ਆਪਣੇ ਮੁਲਾਜ਼ਮ ਆ, ਇਹਨਾਂ 'ਤੇ ਓਨਰ ਸਾਹਿਬਾਨਾਂ ਨੂੰ ਵੀ ਅਤੇ ਕੰਪਨੀ ਵੱਲੋਂ ਵੀ ਨਿਗਾਹ ਰੱਖਣੀ ਚਾਹੀਦੀ ਹੈ ਵੀ ਕਿਸੇ ਵੀ ਕਸਟਮਰ ਦੇ ਨਾਲ ਜੋ ਅੱਜ ਮੇਰੇ ਨਾਲ ਹੋਇਆ, ਮੈਂ ਤਾਂ ਅਵੇਅਰ ਹੋਣ ਦੇ ਕਰਕੇ ਮੈਨੂੰ ਸੌ ਰੁਪਈਆ ਬਾਏ ਕੈਸ਼ ਉਹਨੇ ਵਾਪਸ ਕਰ ਦਿੱਤਾ। ਪਰ ਮੇਰਾ ਵੀਡੀਓ ਬਣਾਉਣ ਦਾ ਮੋਟਿਵ ਇਹ ਆ ਵੀ ਓਨਰ ਸਾਹਿਬਾਨ ਅਤੇ ਕਸਟਮਰ ਨੂੰ ਵੀ ਪਲੱਸ ਕੰਪਨੀ ਨੂੰ ਵੀ ਇੰਨਾ ਆਪਣੇ ਇਹਨਾਂ ਦੇ ਜਿਹੜੇ ਮੁਲਾਜ਼ਮ ਰੱਖੇ ਹੋਏ ਆ, ਇਹਨਾਂ 'ਤੇ ਨਿਗਾਹ ਰੱਖਣੀ ਚਾਹੀਦੀ ਆ। ਅਤੇ ਮੈਂ ਇੰਨੀ ਗੱਲ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਕੇ, ਮੇਰਾ ਵੀਡੀਓ ਦਾ ਪਾਉਣ ਦਾ ਮੋਟਿਵ ਇਹ ਸੀ ਕਿ ਹਰੇਕ ਬੰਦਾ ਅਵੇਅਰ ਰਹੇ ਅਤੇ ਜੋ ਇਹ ਨਾ ਹੋਵੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਵੀ ਠੱਗੀ ਕਰ ਸਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।